ਅਸੀਂ ਹਰ ਵਕਤ ਤੁਹਾਨੂੰ ਪਾਤੜਾਂ ਸ਼ਹਿਰ ਦੇ ਹਾਲਾਤ ਦਿਖਾਉਂਦੇ ਰਹਿੰਦੇ ਹਾਂ, ਕਿਉਂਕਿ ਰਾਤ ਦੇ ਸਮੇਂ ਜਿੱਥੇ ਲਾਈਟਾਂ ਗੁੱਲ ਰਹਿੰਦੀਆਂ ਨੇ, ਉੱਥੇ ਸ਼ਹਿਰ ਅੰਦਰ ਚੋਰੀਆਂ ਦਾ ਵੀ ਖਤਰੇ ਬਣੇ ਰਹਿੰਦੇ ਹਨ। ਪਰ ਪ੍ਰਸ਼ਾਸਨਿਕ ਅਧਿਕਾਰੀ ਵੀ ਕੋਈ ਇੱਥੇ ਨਜ਼ਰ ਨਹੀਂ ਆਉਂਦਾ, ਕਿਉਂਕਿ ਜਿਹੜਾ ਇੱਥੇ ਇਲਾਕੇ ਅੰਦਰ ਜਿਹੜੀ ਕਿ ਸ਼ਹਿਰ ਅੰਦਰ ਕਿਸ ਤਰ੍ਹਾਂ ਦੀ ਵੀ ਗਸ਼ਤ ਨਹੀਂ ਦਿਖਦੀ। ਪਰ ਦੂਜੇ ਪਾਸੇ ਜਿਹੜੇ ਕਿ ਟੋਲ ਪਲਾਜ਼ਾ 'ਤੇ ਹਰ ਵਕਤ ਟੋਲ ਕੱਟਣ ਦਾ ਉਹਨਾਂ ਦਾ ਬਣਿਆ ਰਹਿੰਦਾ ਹੈ। ਪਰ ਹਰ ਇੱਕ ਕਾਰ, ਜੀਪ ਵਗੈਰਾ ਸਾਰੇ ਦੀ ਪਰਚੀ ਕੱਟਣ ਦੇ ਨਾਲ ਨਾਲ, ਕਿਉਂਕਿ ਟੋਲ ਟੈਕਸ ਭਰਿਆ ਜਾਂਦਾ ਹੈ, ਪਰ ਫਿਰ ਵੀ ਸ਼ਹਿਰ ਅੰਦਰ ਪਾਤੜਾਂ ਦੇ ਵਿੱਚ ਜਿੱਥੇ ਲਾਈਟਾਂ ਗੁੱਲ ਹਨ, ਨੈਸ਼ਨਲ ਹਾਈਵੇ ਦੇ ਉੱਤੇ ਲੱਗੀਆਂ ਹੋਈਆਂ ਲਾਈਟਾਂ ਸਾਰੀਆਂ ਗੁੱਲ ਹਨ, ਕਿਉਂਕਿ ਇਹ ਇੱਕ ਵੱਡਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਜਿੱਥੇ ਦੁਕਾਨਦਾਰ ਵੀ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ, ਉੱਥੇ ਲਾਗੇ ਲਾਗੇ ਰਹਿਣ ਵਾਲੇ, ਜਿਹੜੇ ਰਹਿਣ ਵਾਲੇ ਉੱਥੋਂ ਦੇ ਵਸਨੀਕ ਵੀ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਅਸੀਂ ਤੁਹਾਨੂੰ ਇਸ ਵਕਤ ਦਾ ਜਿਹੜਾ ਰਾਤ ਸਮੇਂ ਦਾ 9:30 ਵਜੇ ਦਾ ਪ੍ਰਤੱਖ ਨਜ਼ਾਰਾ ਦਿਖਾ ਰਹੇ ਸੀ, ਕਿਉਂਕਿ 28 ਜੂਨ ਜਿਹੜਾ ਅੱਜ 2025 ਦਾ ਤੁਹਾਨੂੰ ਇਸ ਵਕਤ ਦਾ ਜਿਹੜਾ ਮੰਜ਼ਰ ਦਿਖਾਉਂਦੇ ਹਾਂ, ਕਿਸ ਤਰ੍ਹਾਂ ਕਾਫੀ ਲੰਮੇ ਸਮੇਂ ਤੋਂ ਇੱਥੇ ਸ਼ਹਿਰ ਅੰਦਰ ਲਾਈਟਾਂ ਬੰਦ ਨੇ ਔਰ ਜਿੱਥੇ ਸੜਕ ਵਿਭਾਗ ਨੈਸ਼ਨਲ ਹਾਈਵੇ ਵੱਲੋਂ ਵੀ ਕਿਸੇ ਤਰ੍ਹਾਂ ਦੀ ਕੋਈ ਇੱਥੇ ਦੇਖ ਰੇਖ ਨਹੀਂ ਕੀਤੀ ਜਾਂਦੀ ਹੈ, ਉੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਵੀ ਇੱਕ ਵੱਡੀ ਅਣਗਹਿਲੀ ਆਪਾਂ ਨੂੰ ਕਹਿ ਸਕਦੇ ਇਹਨੂੰ। ਪਰ ਤੁਹਾਨੂੰ ਇਸ ਵਕਤ ਦਾ ਜਿਹੜਾ ਅਸੀਂ ਪ੍ਰਤੱਖ ਨਜ਼ਾਰਾ ਦਿਖਾਉਂਦੇ ਹਾਂ, ਕਿਉਂਕਿ ਸ਼ਹਿਰ ਅੰਦਰ ਜਿਹੜੀ ਕਿ ਲਾਈਟਾਂ ਗੁੱਲ ਹੋਣ ਦਾ ਸਮਾਂ ਕੋਈ ਅੱਜ ਦਾ ਨਹੀਂ ਹੈਗਾ, ਇਹ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਹੈ, ਕਿਉਂਕਿ 5-6 ਮਹੀਨੇ ਪਹਿਲਾਂ ਵੀ ਚੱਲ ਰਿਹਾ ਸੀਗਾ। ਪਿਛਲੇ ਸਾਲ ਵੀ ਇਸ ਤਰ੍ਹਾਂ ਦੇ ਹੀ ਕੁਛ ਗੱਲਾਂ ਬਾਤਾਂ ਕਹਿ ਕੇ ਇਹਨਾਂ ਨੇ ਕਿਹਾ ਸੀ ਕਿ ਇਸ ਵਕਤ ਟੈਂਡਰ ਪੂਰਾ ਹੋ ਗਿਆ ਹੈ, ਤਾਂ ਕਰਕੇ ਅਸੀਂ ਲਾਈਟਾਂ ਨਹੀਂ ਚਲਾ ਸਕਦੇ, ਪਰ ਨਵਾਂ ਟੈਂਡਰ ਆਵੇਗਾ ਤਾਂ ਹੀ ਲਾਈਟਾਂ ਚੱਲਣਗੀਆਂ। ਪਰ ਜਿਹੜਾ ਕਿ 2024 ਤੋਂ ਵਗੈਰਾ 25 ਵੀ ਸਾਲ ਆ ਚੁੱਕਿਆ ਹੈ, ਪਰ ਲਾਈਟਾਂ ਅਜੇ ਵੀ ਗੁੱਲ ਹਨ। ਤੁਹਾਨੂੰ ਅਸੀਂ ਰਾਤ ਸਮੇਂ ਦਾ ਜਿਹੜਾ ਨਜ਼ਾਰਾ ਇਸ ਵਕਤ ਦਾ ਪ੍ਰਤੱਖ ਦਿਖਾ ਰਹੇ ਹਾਂ, ਕਿਸ ਤਰ੍ਹਾਂ ਸ਼ਹਿਰ ਦੇ ਹਾਲਾਤ ਨੇ ਬਣੇ ਹੋਏ।